ਬਹੁਤ ਵਾਰ ਕਿਹਾ ਨਾ ਯੂਪੀ ਦੇ ਆ, ਬਿਹਾਰ ਦੇ ਆ, ਉੱਥੇ ਕੋਈ ਨਕਲੀ ਸ਼ਰਾਬ ਨਾਲ ਨਹੀਂ ਮਰ ਰਿਹਾ ਕੋਈ। ਇਹ ਭਗਵੰਤ ਮਾਨ ਜਿਹੜਾ ਇਹ ਬਿਲਕੁਲ ਬੇਪਰਵਾਹ, ਜਿਹਨੂੰ ਪਤਾ ਹੀ ਨਹੀਂ ਕੋਈ, ਆਪ ਗਾਣੇ ਗਾ ਰਹੇ ਆ ਗੱਡੀਆਂ 'ਚ ਬੈਠੇ, ਤੇ ਆਪ ਦੇ ਜ਼ਿਲ੍ਹੇ ਸੰਗਰੂਰ 'ਚ ਜਿੱਥੇ ਦਾ ਫਾਈਨਾਂਸ ਮਿਨਿਸਟਰ ਵੀ ਆ, ਜਿੱਥੇ ਦਾ ਮੀਤ ਹੇਅਰ ਉਹਨਾਂ ਦਾ ਉੱਥੇ ਇਲੈਕਸ਼ਨ ਲੜ ਰਹੇ ਆ, ਤੇ ਉੱਥੇ ਅੱਜ ਦੀ ਖਬਰ ਆ ਇਸ ਵੇਲੇ ਤੱਕ ਅੱਠ ਬੰਦੇ ਆ ਜਿਹੜੇ ਉਹ ਆਪਣੀ ਜਾਨ ਗਵਾ ਚੁੱਕੇ ਆ, ਬਾਕੀ ਹਜੇ ਤੜਫ ਰਹੇ ਆ। ਇਹ ਨਕਲੀ ਸ਼ਰਾਬ, ਜਾਲੀ ਸ਼ਰਾਬ, ਕਦੇ ਸੋਚਿਆ ਸੀ ਵੀ ਇਹ ਪੰਜਾਬ ਦੇ ਵਿੱਚ, ਉਹ ਵੀ ਮੁੱਖ ਮੰਤਰੀ ਦੇ ਜ਼ਿਲ੍ਹੇ ਦੇ ਵਿੱਚ ਇਹ ਹਾਲ ਹੋ ਰਿਹਾ ਹੋ? ਲੋਕ ਤੜਫ ਰਹੇ ਆ ਹਸਪਤਾਲਾਂ 'ਚ ਪਏ, ਐਸੀ ਜ਼ਹਿਰੀਲੀ ਸ਼ਰਾਬ ਜਿਹੜੀ ਆ ਉਹਨਾਂ ਨੂੰ ਪਰੋਸੀ ਜਾ ਰਹੀ ਆ, ਤੇ ਸਿਰਫ ਸਾਰਾ ਦੋ ਨੰਬਰ ਦਾ ਧੰਦਾ ਜਿਹੜਾ ਉਹ ਸ਼ਰਾਬ ਦਾ, ਚਿੱਟੇ ਦਾ ਤਾਂ ਚੱਲ ਹੀ ਚੱਲ ਰਿਹਾ, ਪਰ ਸ਼ਰਾਬ ਦਾ ਧੰਦਾ ਵੀ, ਕਿਉਂਕਿ ਐਕਸਪਰਟ ਬਹੁਤ ਨੇ ਇਸ ਕੰਮ ਦੇ ਵਿੱਚ, ਬਹੁਤ ਸਿਆਣੇ ਨੇ ਇਸ ਕੰਮ ਦੇ ਵਿੱਚ, ਜਿਹੜਾ ਇਹ ਧੰਦਾ ਇਹ ਸ਼ਰਾਬ ਦਾ ਸ਼ੁਰੂ ਕੀਤਾ ਏ, ਇਹ ਤੇ ਬਹੁਤ ਵੱਡੀ ਇਨਕੁਆਇਰੀ ਹੋਣੀ ਚਾਹੀਦੀ ਆ, ਕਿਹੜੇ ਲੀਡਰ ਦੀ, ਕਿਹੜੇ ਅਫਸਰ ਦੀ ਸ਼ਹਿ ਤੇ ਇਹ ਕੰਮ ਜਿਹੜਾ ਸੰਗਰੂਰ 'ਚ ਚੱਲ ਰਿਹਾ ਸੀ।
ਸਰ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਰਵਨੀਤ ਬਿੱਟੂ ਜੀ ਸਾਢੇ ਤਿੰਨ ਸਾਲ ਪਹਿਲਾਂ ਆਏ ਨਹੀਂ ਤੇ ਹੁਣ ਕਹਿੰਦੇ ਸਾਰੇ ਵਾਰਡਾਂ ਦੇ ਵਿੱਚ ਪਹੁੰਚ ਕੇ ਇਲੈਕਸ਼ਨ ਸਟੰਟ ਕਰ ਰਿਹਾ ਕਹਿੰਦੇ।
ਹਾਂ ਬਿਲਕੁਲ ਬਿਲਕੁਲ, ਮੈਂ ਕਿਹਾ ਜੀ ਜੋ ਕਹਿਣਾ ਕਹਿ ਲੈਣ, ਉਹਨਾਂ ਦੀ ਉਹਨਾਂ ਦੀ ਮਰਜ਼ੀ ਆ। ਅਸੀਂ ਅਸੀਂ ਆਪਣਾ ਕੰਮ ਕਰਨਾ ਏ, ਉਹਨਾਂ ਨੇ ਆਪਣਾ ਕੰਮ ਕਰਨਾ ਏ। ਉਹਨਾਂ ਨੂੰ ਅਸੀਂ ਪੁੱਛਦੇ ਹਾਂ, ਸਾਡਾ ਫਿਕਰ ਛੱਡੋ, ਇਹ ਦੱਸੋ ਵੀ ਹਜ਼ਾਰ ਰੁਪਈਆ ਕਿਉਂ ਨਹੀਂ ਦਿੱਤਾ ਹਜੇ ਤੱਕ, ਇਹ ਦੱਸੋ ਪੱਚੀ ਸੌ ਕਿਉਂ ਨਹੀਂ ਹਜੇ ਤੱਕ ਦਿੱਤਾ, ਇਕਵੰਜਾ ਹਜ਼ਾਰ ਸ਼ਗਨ ਸਕੀਮ ਕਿਉਂ ਨਹੀਂ ਦਿੱਤੀ ਹਜੇ ਤੱਕ। ਹਜੇ ਤੱਕ ਜਿਹੜਾ ਹਰ ਹਰ ਅੱਜ ਤੜਫ ਰਹੇ ਆ ਲੋਕ ਐਨ ਓ ਸੀ ਦੇ ਉੱਤੇ, ਅੱਜ ਤੱਕ ਕੌਂਸਲਰ ਦੀ ਇਲੈਕਸ਼ਨ ਕਿਉਂ ਨਹੀਂ ਕਰਾਈ, ਕਿਉਂ ਮੋਹਰਾਂ ਖੋਹ ਕੇ ਆਪਣੇ ਦਫ਼ਤਰਾਂ 'ਚ ਰੱਖੀਆਂ ਛੇ ਦੇ ਛੇ ਐਮ ਐਲ ਏਆਂ ਨੇ, ਕਿਉਂ ਅੱਜ ਤੱਕ ਜਿਹੜੀ ਸਿਹਤ ਸਹੂਲਤ ਕਹੀ ਸੀ ਅਸੀਂ ਦਵਾਂਗੇ ਹਰ ਨੂੰ ਮੁਫਤ ਟੈਸਟ, ਹਰ ਨੂੰ ਮੁਫਤ ਦਵਾਈ, ਉਹ ਸਿਰਫ ਗੱਲਾਂ ਰਹਿ ਗਈਆਂ।
ਐਨ ਐਨ ਓ ਸੀ ਲਾਏ ਇੱਕ ਵੀ ਨਵਾਂ ਪ੍ਰੋਜੈਕਟ।
ਹਾਂ, ਸਭ ਤੋਂ ਵੱਡੀ ਗੱਲ ਜਿਵੇਂ ਸੰਜੇ ਜੀ ਤੇ ਆ ਸਾਰੇ ਅਸੀਂ ਕਰ ਰਹੇ ਸੀ ਵੀ ਤਿੰਨ ਸਾਲਾਂ 'ਚ ਇੱਕ ਪ੍ਰੋਜੈਕਟ, ਯਾਰ ਜਦੋਂ ਵੀ ਇਹ ਗੱਲ ਕਰਦੇ ਹੁੰਦੇ ਆ ਨਾ, ਇਹਨਾਂ ਨੂੰ ਇਹ ਪੁੱਛਿਆ ਕਰੋ ਵੀ ਤੁਸੀਂ ਇੱਕ ਪ੍ਰੋਜੈਕਟ ਲੁਧਿਆਣੇ ਲਈ ਦੱਸ ਦਿਓ, ਛੇ ਦੇ ਛੇ ਹਲਕਿਆਂ 'ਚ ਇੱਕ ਪ੍ਰੋਜੈਕਟ, ਕੋਈ ਨਵਾਂ ਸਕੂਲ, ਕੋਈ ਨਵਾਂ ਕਾਲਜ, ਨੋ ਕੋਈ ਕੋਈ ਨਵੀਂ ਇੰਡਸਟਰੀ ਲਈ ਕੋਈ ਚੀਜ਼, ਕੋਈ ਲੋਕਾਂ ਲਈ ਕੋਈ ਲੇਅਰ ਵੈਲੀ, ਕੋਈ ਪਾਰਕ, ਕੋਈ ਗਰਾਊਂਡ, ਕੋਈ ਪਲੇ ਗਰਾਊਂਡ, ਕੋਈ ਕੈਰਮ ਬੋਰਡ ਹੀ ਲਿਆਂਦਾ ਹੋਵੇ, ਕੋਈ ਲੁੱਡੋ ਖੇਲਣ ਨੂੰ ਵੀ ਲਿਆਂਦੀ ਹੋਵੇ, ਕੋਈ ਡੀਟੀ ਡੂਟੀ ਬੰਟੇ ਤਾਂ ਖੇਲਦੇ ਮੈਂ ਦੇਖਿਆ ਇੱਕ ਦਿਨ।
ਸਰ, ਬਲਕਾਰ ਸਿੰਘ ਸਿੱਧੂ ਜੀ ਨੇ ਜਿਹੜੇ, ਉਹਨਾਂ ਦੇ ਘਰ ਖੁਸ਼ੀ ਦਾ ਦਿਨ ਆਇਆ ਤੇ ਬੜੀ ਹਰਾਸਮੈਂਟ ਉਹਨਾਂ ਨੂੰ ਹੋ ਰਹੀ ਹੈ।
ਦੇਖੋ ਬਹੁਤ ਸ਼ਰਮ ਵਾਲੀ ਗੱਲ ਆ, ਇੱਕ ਜਿਹਦਾ ਇੱਕ ਮੈਂ ਸਮਝਦਾ ਸ਼ਤੀਰੀ ਜਿੱਡਾ, ਲਟੈਣ ਜਿੱਡਾ ਜਿੱਡਾ ਪੁੱਤ ਸਿੱਧੂ ਮੂਸੇ ਵਾਲਾ, ਇਹਨਾਂ ਨੇ ਚੀਫ ਮਿਨਿਸਟਰ ਨੇ ਉਹਦੀ ਸਿਕਿਉਰਿਟੀ ਘੱਟ ਕਰਕੇ, ਉਹ ਵੀ ਟਵੀਟ ਕਰਕੇ ਸੀਐਮਓ ਨੇ ਦੱਸਿਆ ਹੋਵੇ ਗੈਂਗਸਟਰਾਂ ਨੂੰ ਤੇ ਉਹਨਾਂ ਤੋਂ ਮਰਵਾਇਆ ਹੋਵੇ, ਅੱਜ ਤੱਕ ਉਹਦੇ ਤੇ ਕਾਰਵਾਈ ਨਹੀਂ ਹੋਈ। ਜੇ ਅੱਜ ਉਸ ਬਜ਼ੁਰਗ ਦੇ, ਉਸ ਮਾਂ-ਬਾਪ ਦੇ ਜੇ ਕੋਈ ਸਹਾਰਾ, ਉਹਨਾਂ ਦੇ ਜਿਉਣ ਦਾ ਸਹਾਰਾ ਜੇ ਉਹਨਾਂ ਦੇ ਬੱਚਾ ਜੰਮ ਪਿਆ ਘਰੇ, ਤੇ ਤੁਸੀਂ ਇਹ ਬਿਲਕੁਲ ਗਲਤ ਗੱਲ ਆ। ਅੱਜ ਇੱਕ ਸੈਕਟਰੀ ਹੈਲਥ ਦੇ ਨਾਂ ਤੇ ਉਹਨੂੰ ਕਾਰਨ ਦੱਸੋ ਨੋਟਿਸ ਕੱਢਤਾ। ਇਹ ਹਿੰਮਤ ਨਹੀਂ ਗੀ ਸੈਕਟਰੀ ਦੀ, ਜਿੰਨਾ ਚਿਰ ਹੈਲਥ ਮਿਨਿਸਟਰ ਜਾਂ ਸੀਐਮਓ ਇਹਦੇ ਵਿੱਚ ਇਨਵੋਲਵ ਨਾ ਹੋਵੇ, ਉਹਨਾਂ ਨੂੰ ਨਹੀਂ ਪਤਾ ਵੀ ਇਹ ਕਿੱਡੀ ਵੱਡੀ ਅਸੀਂ ਗਲਤੀ ਕਰਨ ਜਾ ਰਹੇ ਹਾਂ। ਪਰ ਜਾਣ ਬੁੱਝ ਕੇ ਇਹ ਕੰਮ ਆ ਜਿਹੜਾ ਆਮ ਆਦਮੀ ਸਰਕਾਰ ਨੇ ਕਰਾਇਆ। ਬਹੁਤ ਰੋਸ ਆ ਲੋਕਾਂ ਦੇ ਮਨਾਂ 'ਚ, ਬਹੁਤ ਗੁੱਸਾ ਹੈ ਲੋਕਾਂ ਦੇ ਮਨਾਂ 'ਚ। ਅੱਜ ਹੀ ਆ ਹੁਣੀ ਮੈਨੂੰ ਪਤਾ ਲੱਗਿਆ ਇਹਨਾਂ ਦਾ ਇੱਕ ਕੈਂਡੀਡੇਟ ਬਲਵੀਰ ਸਿੰਘ ਪਟਿਆਲੇ 'ਚ ਗਿਆ ਏ ਤੇ ਕਿਸ ਤਰੀਕੇ ਨਾਲ ਉਹਦਾ ਸਵਾਗਤ ਹੋ ਰਿਹਾ। ਤੁਹਾਡੇ ਵੀਡੀਓ ਥੋੜਾ ਚਿਰ ਚੈਨਲ ਤੇ ਆ ਜਾਣਗੀਆਂ। ਜਦੋਂ ਜਦੋਂ ਇਹਨਾਂ ਦਾ ਕੈਂਡੀਡੇਟ ਕਿਸੇ ਵੀ ਪਿੰਡ 'ਚ, ਕਿਸੇ ਸ਼ਹਿਰ 'ਚ ਜਾਊਗਾ ਤਾਂ ਉਹਦਾ ਸਵਾਗਤ ਡਲਿਆਂ ਨਾਲ, ਉਹਦਾ ਸਵਾਗਤ ਕਾਲੀਆਂ ਝੰਡੀਆਂ ਨਾਲ ਹਰ ਜਗ੍ਹਾ ਹੋਏਗਾ। ਤੇ ਹੁਣ ਸਵਾਗਤ ਹਜੇ ਪਟਿਆਲੇ ਇਹਨਾਂ ਦਾ ਹੋ ਕੇ ਹਟਿਆ।
ਸਰ, ਉਹ ਕਾਂਗਰਸ ਵਿੱਚ ਸੀਗੇ ਬਲਕੌਰ ਸਿੰਘ ਜੀ, ਉਹਨਾਂ ਦਾ ਬ- ਬੱਚਾ ਜਿਹੜਾ, ਤੇ ਉਹ ਇਸ ਕਰਕੇ ਤਾਂ ਨਹੀਂ ਉਹਨਾਂ ਤੇ ਜ਼ਿਆਦਾ ਇਹ ਜਿਹੜਾ ਇੱਦਾਂ ਕਾਰਵਾਈ?
ਨਹੀਂ, ਮੈਂ ਚਲੋ ਤੁਹਾਡੀ ਗੱਲ ਸਹੀ ਆ, ਪਰ ਮੈਂ ਇਸ ਗੱਲ ਨੂੰ ਪੋਲੀਟੀਕਲ ਨਹੀਂ ਲੈ ਕੇ ਜਾਣਾ ਚਾਹੁੰਦਾ, ਕਿਉਂਕਿ ਉਹ ਸਭ ਦੇ ਆ, ਉਹ ਇੱਕ ਆਈਕਨ ਜਿਹੜਾ ਉਹਦੇ ਉਹਦੇ ਫਾਦਰ ਨੇ, ਤੇ ਉਹਨਾਂ ਨੂੰ ਅਸੀਂ ਨਾ ਪਾਰਟੀਆਂ 'ਚ ਨਾ ਅਸੀਂ ਉਹਨੂੰ ਧੜਿਆਂ 'ਚ ਵੰਡਣਾ ਚਾਹੁੰਦੇ ਆ। ਉਹਨਾਂ ਨੂੰ ਲੋਕ ਅਕ੍ਰੋਸ ਦੀ ਪਾਰਟੀ ਉਹਨਾਂ ਨੂੰ ਪਿਆਰ ਕਰਦੇ ਆ। ਉਹਨਾਂ ਨੂੰ ਸਾਰਾ ਜਿਹੜਾ ਇਹ ਮੈਂ ਸਮਝਦਾ ਦੇਸ਼ਾਂ ਦੇ ਵਿਦੇਸ਼ਾਂ 'ਚ ਲੋਕ ਉਹਨਾਂ ਨੂੰ ਚਾਹੁੰਦੇ ਆ।
ਸਰ, ਇੱਕ ਪਾਸੇ ਦੇਖਿਆ ਜਾ ਰਿਹਾ ਵਾ ਇੱਕ ਖੁਸ਼ੀ ਵੀ ਮਨਾਈ ਜਾ ਰਹੀ ਹੈ ਤੇ ਦੂਜੇ ਪਾਸੇ ਰੋਸ ਵੀ ਮਨਾਇਆ ਜਾ ਰਿਹਾ, ਉਹਦੇ ਬਾਰੇ ਕੀ- ਕਿਵੇਂ ਦੇਖਿਆ ਜਾ ਰਿਹਾ?
ਖੁਸ਼ੀਆਂ ਤਾਂ ਲੋਕ ਵਿਚਾਰੇ ਉਹਨਾਂ ਨੂੰ ਚਾਹਣ ਵਾਲੇ ਮਨਾ ਹੀ ਰਹੇ ਆ। ਇਹ ਜਿਹੜੀ ਸਰਕਾਰ ਦੇ ਜਿਹੜੇ ਜਿਹੜੇ ਹੱਥ ਕੰਡੇ ਨੇ, ਉਹ ਤਾਂ ਵਿਚਾਰੇ ਹਸਪੀਟਲ ਤੋਂ ਹਜੇ ਛੁੱਟੀ ਵੀ ਨਹੀਂ ਮਿਲੀ। ਉਹਨਾਂ ਨੇ ਤਾਂ ਕਿਹਾ ਯਾਰ ਮੇਰੀ ਟਰੀਟਮੈਂਟ ਤਾਂ ਪੂਰੀ ਹੋ ਲੈਣ ਦਿਓ, ਮੈਂ ਜਵਾਬ ਦੇ ਦੂੰਗਾ ਜੋ ਵੀ ਹੋਊਗਾ ਮੇਰੇ ਕੋਲ। ਪਰ ਇਹ ਜਿਹੜੇ ਨੇ ਨਾ, ਇਹ ਕਿਤੇ ਨਾ ਕਿਤੇ ਉਹਨਾਂ ਨੇ ਇਹ ਗੱਲ ਕਹੀ ਆ, ਇੱਕ ਪੋਲੀਟੀਕਲ ਗੱਲ ਵੀ ਉਹਨਾਂ ਨੇ ਕਹੀ, ਇੱਕ ਸਰਕਾਰ ਨੂੰ ਉਹਨਾਂ ਨੇ ਬਾਰ-ਬਾਰ ਚੈਲੰਜ ਕੀਤਾ ਵੀ ਕਿਉਂ ਅੱਜ ਤੱਕ ਯਾਰ ਜਿਹੜੇ ਮੇਰੇ ਪੁੱਤ ਦੇ ਕਾਤਲ ਨੇ ਉਹਨਾਂ ਦੀ ਕਿੱਥੋਂ ਇੰਟਰਵਿਊ ਆ ਰਹੀਆਂ। ਉਹ ਉਹ ਪੁੱਛਣ ਲਈ ਵੀ ਇਹਨਾਂ ਨੇ ਉਹਨਾਂ ਨੂੰ ਸਜ਼ਾ ਤਾਂ ਕੀ ਦਿਵਾਉਣੀ ਆ, ਉਹਦੀਆਂ ਜੇਲ੍ਹਾਂ 'ਚ ਇੰਟਰਵਿਊ ਕਰਵਾ ਰਹੇ ਆ। ਇਸ ਗੱਲ ਕਰਕੇ ਉਹ ਜਦੋਂ ਬੋਲਦੇ ਆ ਤੇ ਫਿਰ ਉਹਨਾਂ ਨੂੰ ਦੱਬਣ ਦੀ, ਸਪਰੈਸ ਕਰਨ ਦੀ ਕੋਸ਼ਿਸ਼ ਕਰਦੇ ਆ। ਠੀਕ ਹੈ ਜੀ।